ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਪਾਂ ਨੇ ਪੁਦੀਨਾ ਲੈ ਲਿਆ। ਪੁਦੀਨੇ ਦੇ ਆਪਾਂ ਇਕੱਲੇ ਪੱਤੀਆਂ ਤੋੜ ਲੈਣੀਆਂ ਨੇ। ਆਹ ਜਿਹੜੇ ਟੰਡਰੇ ਜਿਹੇ ਨੇ, ਇਹਨਾਂ ਨੂੰ ਅਲੱਗ ਕਰ ਦੇਣਾ। ਹਾਂਜੀ, ਆਪਾਂ ਇਹਨਾਂ ਨੂੰ ਇਦਾਂ ਤੋੜ ਲਵਾਂਗੇ। ਜਿਹੜੇ ਟੰਡਰੇ ਨੇ ਉਹ ਨਹੀਂ ਰੱਖਾਂਗੇ ਵਿੱਚ, ਕੱਲਾ ਕੱਲਾ ਪੱਤਾ ਤੋੜਾਂਗੇ। ਦੇਖੋ, ਡੰਡੇ ਆਪਾਂ ਅੱਡ ਕੱਢਤੇ। ਸਾਰੇ ਪੱਤੇ ਆਪਾਂ ਪੁਦੀਨੇ ਦੇ ਇਦਾਂ ਤੋੜ ਲੈਣੇ ਨੇ। ਲਓ ਜੀ, ਆਪਾਂ ਨੇ ਇੱਕ ਜਾਰ ਲੈ ਲਿਆ। ਇਹਦੇ ਵਿੱਚ ਆ ਪੁਦੀਨਾ ਜਿਹੜਾ ਆਪਾਂ ਨੇ ਪੱਤੇ ਤੋੜੇ ਤੇ, ਇਹ ਮੈਨੇ ਧੋ ਲਏ ਸਵਾਰ ਕੇ, ਇਹਨਾਂ ਨੂੰ ਇਹਦੇ ਵਿੱਚ ਪਾ ਲੈਂਦੇ ਹਾਂ। ਇੱਧਰ ਆਪਾਂ ਨੇ ਇੱਕ ਡਲੀ ਲੈ ਲਈ ਗੁੜ ਦੀ। ਇਹ ਗੁੜ ਦੇ ਵੀ ਛੋਟੇ ਛੋਟੇ ਪੀਸ ਕਰਕੇ ਆਪਾਂ ਵਿੱਚ ਪਾ ਲੈਂਦੇ ਹਾਂ ਜਾਰ ਦੇ। ਇਹਨੂੰ ਇੱਦਾਂ ਚਾਕੂ ਨਾਲ ਕੱਟ ਕੇ ਛੋਟੇ ਛੋਟੇ ਪੀਸ ਬਣਾ ਲੈਂਦੇ, ਕਿਉਂਕਿ ਜੇ ਦੂਜੇ ਲੋਟ ਕੱਟਾਂਗੇ ਜੀ, ਭੰਨਾਂਗੇ, ਦੂਰ ਤੱਕ ਖਿੰਡਦਾ। ਆਪਾਂ ਚਾਕੂ ਨਾਲੇ ਕੱਟ ਲੈਂਦੇ ਹਾਂ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਹੁਣ ਆਪਾਂ ਇਹਦੇ ਵਿੱਚ ਕਰ ਲੈਂਦੇ ਹਾਂ ਥੋੜਾ ਜਿਹਾ ਪਾਣੀ ਐਡ। ਲਓ ਜੀ, ਆਪਾਂ ਹੁਣ ਇਹਦੇ ਵਿੱਚ ਥੋੜਾ ਜਿਹਾ ਪਾਣੀ ਐਡ ਕਰਕੇ ਇਹਨੂੰ ਆਪਾਂ ਮਿਕਸੀ 'ਚ ਗੇੜਾ ਦਵਾ ਦਿੰਦੇ ਹਾਂ। ਲਓ ਜੀ, ਆਪਾਂ ਨੇ ਪੀਸ ਲਿਆ। ਦੇਖੋ, ਇਦਾਂ ਦਾ ਬਣ ਗਿਆ ਹੈ ਰਸ। ਚੰਗੀ ਤਰ੍ਹਾਂ ਆਪਾਂ ਇਦਾਂ ਮਿਲਾ ਲੈਂਦੇ ਹਾਂ। ਦੋਨੇ ਚੀਜ਼ਾਂ ਆਪਣੀਆਂ ਮਿਕਸ ਹੋ ਗਈਆਂ। ਕੋਈ ਗੱਲ ਨਹੀਂ, ਜਿਹੜੇ ਵਿੱਚ ਰਹਿ ਗਈ ਥੋੜੀ ਥੋੜੀ, ਉਹ ਆਪਾਂ ਪੌਣੀ ਥਾਈਂ ਦੀ ਪੁਣ ਲੈਂਦੇ ਹਾਂ।
ਆਪਾਂ ਇੱਕ ਕੱਪ ਲੈ ਲੈਂਦੇ ਹਾਂ, ਇਹਦੇ ਉੱਪਰ ਪੌਣੀ ਇਦਾਂ ਧਰ ਕੇ ਥੋੜਾ ਪਾਣੀ ਆਪਾਂ ਵਿੱਚ ਹੋਰ ਐਡ ਕਰ ਲੈਂਦੇ ਹਾਂ ਇਹਦੇ ਕੱਪ ਦੇ। ਲਓ ਜੀ, ਇਦਾਂ ਚਮਚੇ ਨਾਲ ਹਿਲਾ ਹਿਲਾ ਕੇ ਆਪਾਂ ਸਾਰਾ ਜਿਹੜੇ ਉਹ ਆਪਣੇ ਕੋਈ ਗੁੜ ਰਹਿ ਗਿਆ ਜਾਂ ਆਪਣਾ ਪੁਦੀਨੇ ਦੇ ਪੱਤੇ ਨੇ, ਉਹ ਵਿੱਚ ਰਹਿ ਜਾਣਗੇ ਇਹਦੇ ਝਾਰਨੀ ਦੇ। ਆਪਾਂ ਝਾਰਨੀ ਰਾਹੀਂ ਮਿਕਸ ਪੁਣ ਲੈਂਦੇ ਹਾਂ ਇਹਨੂੰ। ਲਓ ਜੀ, ਗੁੜ ਆਪਾਂ ਨੇ ਹੋਰ ਪਾ ਲਿਆ ਤੀ, ਕੋਈ ਉਹ ਨਹੀਂ, ਥੋੜਾ ਨਹੀਂ ਹੈਗਾ, ਬਹੁਤ ਮਿੱਠਾ। ਹੁਣ ਇਹਦੇ ਵਿੱਚ ਜਿੰਨਾ ਕੁ ਆਪਾਂ ਨੂੰ ਪਾਣੀ ਦੀ ਲੋੜ ਆ, ਆਪਾਂ ਪਾਣੀ ਐਡ ਕਰ ਲੈਂਦੇ ਹਾਂ। ਇਹਦੇ ਨਾਲ ਆਪਣੇ ਦੋ ਗਲਾਸ ਐਨ ਵਧੀਆ ਬਣ ਜਾਣਗੇ। ਹੁਣ ਇਹਦੇ ਵਿੱਚ ਆਪਾਂ ਕਾਲਾ ਨਮਕ ਪਾ ਲੈਂਦੇ ਹਾਂ। ਆਪਾਂ ਕਾਲਾ ਨਮਕ ਪਾਉਣੇ ਆ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ, ਘੋਲ ਲੈਂਦੇ ਆ ਨਮਕ ਨੂੰ। ਬਹੁਤ ਵਧੀਆ ਖੁਸ਼ਬੂ ਆਉਣ ਲੱਗ ਗਈ ਜੀ। ਹੁਣ ਆਪਾਂ ਅੱਧਾ ਨਿੰਬੂ ਲੈ ਲੈਂਦੇ ਆ। ਨਿੰਬੂ ਆਪਾਂ ਨੇ ਕੱਟ ਲਿਆ, ਇੰਨਾ ਕਿ ਨਿੰਬੂ ਲਵਾਂਗੇ ਆਪਾਂ। ਇਹਦਾ ਰਸਾ ਆਪਾਂ ਇਹਦੇ ਵਿੱਚ ਐਡ ਕਰ ਦਿੰਦੇ ਆ, ਕਿਉਂਕਿ ਘਰ ਦੇ ਨਿੰਬੂ ਨੇ ਜੀ, ਬਹੁਤ ਰਸਾ ਇਹਨਾਂ ਦੇ ਵਿੱਚ, ਰਸੇ ਦੇ ਭਰੇ ਪਏ ਨੇ। ਜ਼ਿਆਦਾ ਪਾ ਲਿਆ ਤਾਂ, ਸਾਰਾ ਪਾ ਲਿਆ ਤਾਂ ਆਪਣਾ ਜ਼ਿਆਦਾ ਖੱਟਾ ਹੋ ਜੂ। ਬਹੁਤੇ ਖੱਟੇ ਦੀ ਆਪਾਂ ਨੂੰ ਜ਼ਰੂਰਤ ਨਹੀਂ ਹੈਗੀ। ਇਹਨੂੰ ਵੀ ਆਪਾਂ ਰਸੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਹੁਣ ਆਪਾਂ ਇਹਨਾਂ ਨੂੰ ਗਲਾਸਾਂ ਦੇ ਵਿੱਚ ਸਰਵ ਕਰਦੇ ਹਾਂ। ਲਓ ਜੀ, ਆਪਾਂ ਟਰੇ ਲੈ ਲਈ, ਇਹਦੇ ਵਿੱਚ ਆਪਾਂ ਧਰਦੇ ਹਾਂ ਗਲਾਸ। ਆ ਜਿਹੜਾ ਆਪਾਂ juice ਬਣਾ ਕੇ ਰੱਖਿਆ ਸੀ, ਇਹਨੂੰ ਥੋੜਾ ਜਿਹਾ ਚਮਚਾ ਆਪਾਂ ਦੁਬਾਰਾ ਫੇਰ ਲੈਂਦੇ ਹਾਂ, ਤਾਂ ਜੋ ਨਮਕ ਨਿੰਬੂ ਆ ਜਿਹੜਾ ਹੇਠਾਂ ਨਾ ਰਹਿ ਜਾਵੇ। ਹੁਣ ਆਪਾਂ ਇਹਨਾਂ ਨੂੰ ਗਲਾਸਾਂ ਦੇ ਵਿੱਚ ਐਡ ਕਰ ਲੈਂਦੇ ਹਾਂ।
ਉਹ ਥੋੜਾ ਜਿਹਾ ਨਿੰਬੂ ਦਾ ਉਹ ਆ ਗਿਆ ਸੀ ਜੀ ਉੱਪਰ, ਜਿਹੜਾ ਆਪਾਂ ਨਿੰਬੂ ਨਿਚੋੜਿਆ ਸੀ ਵਿੱਚ। ਇੱਕ ਨਿੰਬੂ ਕੱਟ ਲਿਆ। ਲਓ ਜੀ, ਆਪਣਾ ਬਿਨਾਂ ਗੰਨੇ ਤੋਂ ਗੰਨੇ ਦਾ juice ਬਣ ਕੇ ਤਿਆਰ ਆ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।